ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਨਮੱਤਾ ਨਗਰ ਆ ਪਿੰਡ ਧੂੜਕੋਟ। ਧੂੜਕੋਟ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਾਨਵਰ 4 3 ਵਿਕਾਊ ਆ। ਤਿੰਨਾਂ ਜਾਨਵਰਾਂ ਦੇ ਵਿੱਚੋਂ ਪ੍ਰੋਪਰ ਡਿਟੇਲ ਤੁਹਾਨੂੰ ਜਾਣਕਾਰੀ ਹਾਜ਼ਰ ਹੋਊਗੀ ਮਾਲਕ ਦੇ ਕੋਲੋਂ। ਇਸ ਟਾਈਮ ਮੈਂ ਬਾਈ ਹੈਗਾ ਮੌਜੂਦ ਧੂੜਕੋਟ ਪਿੰਡ ਦੇ ਵਿੱਚ ਬਾਈ ਕੌਰ ਦੇ ਘਰੇ। ਕੌਰਾ ਬਾਈ ਕਹਿੰਦੇ ਨਾ?
ਹਾਂ,
ਕੌਰੇ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ, ਆਓ ਮਿਲਦੇ ਆ ਜਾਣਕਾਰੀ। ਦੋ ਸੂਈਆਂ ਤੇ ਇੱਕ ਜਰਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਮਹਾਰਾਜ?
ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ?
ਐ ਵਧੀਆ ਜੀ।
ਚਲੋ ਸ਼ੁਕਰ ਆ। ਅੱਛਾ ਬਈ ਕੌਰੇ, ਜਾਨਵਰ ਆਪਣੇ ਕੋਲ ਹੈਗੇ ਤਿੰਨ ਹਨਾ?
ਹਾਂਜੀ।
ਤੇ ਪਹਿਲੇ ਨੰਬਰ ਤੇ ਜਿਹੜੀ ਕਾਲੀ ਵੱਛੀ ਇਹਦੇ ਤੁਸੀਂ ਦੱਸ ਮੈਨੂੰ ਕੀ ਡਿਟੇਲ ਹੈ ਇਹਦੀ।
ਇਹਨਾਂ ਦੀ ਮੰਨ ਲਾ 45-45 ਹਜ਼ਾਰ ਰੇਟ ਆ।
ਦੋਵਾਂ ਦਾ, ਸਿੰਗਾਂ ਵਾਲੀ ਦਾ ਤੇ ਇਹਦਾ ਵੀ ਜੋੜੇ ਦਾ 90,000 ਰੁਪਈਆ।
ਹਾਂ, ਹਾਂਜੀ।
ਤੇ ਇਕੱਲੀ ਦਾ 45 45 ਹਜ਼ਾਰ।
ਕੱਲੀ ਦਾ 45 45।
ਤੇ ਜੋੜਾ ਲੈ ਲਵੇ ਕੋਈ ਇਕੱਠਾ ਹੀ?
85 ਦਾ ਦੇ ਦਿਆਂਗੇ।
85,000 ਦਾ ਦੇਣਾ, ਠੀਕ ਹੈ ਜੀ। ਅੱਛਾ, ਕਾਲੀ ਵੈੜ ਥੱਲੇ ਕਿੰਨਾ ਦੁੱਧ ਆ?
12-12 ਲੀਟਰ ਆ ਦੋਵਾਂ ਦੇ।
12-12 ਲੀਟਰ ਦੋਵਾਂ ਦੇ ਥੱਲੇ ਹੀ ਆ। ਇਹ ਸੂਆ ਪਹਿਲਾ ਵਾ ਤੇ ਉਹ ਦੂਜਾ?
ਹਾਂ, ਇਹ ਪਹਿਲਾ, ਇਹ ਦੂਜਾ।
ਹਾਂ ਠੀਕ ਆ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਕਾਲੀ ਵੈੜ ਨੂੰ?
ਇਹਨੂੰ 4 ਦਿਨ ਹੋ ਗਏ ਆ, ਇਹਨੂੰ 5 ਹੋ ਗਏ।
ਠੀਕ ਆ, ਫਿਰ ਬਸ ਦੁੱਧ ਤਾਂ ਠੀਕ ਆ ਕਰਮ ਵਾਲੀਆਂ ਦੇ ਥੱਲੇ।
ਹਾਂ ਹਾਂ।
15-15 ਕਿਲੋ ਦੁੱਧ ਦੇਈ ਜਾਣਗੀਆਂ ਹਨਾ?
ਹਾਂ, ਦੇਈ ਜਾਣੀ ਦੁੱਧ।
ਆਹ ਸਿੰਗਾਂ ਵਾਲੀ ਤੋਰਦੀ ਬਈ ਮਾੜੀ ਜੀ ਖੋਲ ਕੇ। ਇਹ ਦੂਜਾ ਸੂਆ, ਇਹਦਾ ਬੱਚਾ ਕਿਹੜਾ ਆ ਗਿਆ?
ਬੱਚਾ ਇਹਦਾ ਉਹ ਪਹਿਲਾ ਕਾਲਾ।
ਕਾਲਾ, ਠੀਕ ਆ ਜੀ। ਨਹੀਂ ਮਿੱਤਰੋ, ਤੇ ਇਹ ਕਿੰਨੇ ਦਿਨ ਦੱਸਿਆ ਸੀਗਾ ਸੂਈ ਨੂੰ?
ਇਹਨੂੰ 5 ਦਿਨ ਹੋ ਗਏ।
5 ਦਿਨ ਹੋ ਗਏ, ਠੀਕ ਹੈ ਜੀ। ਸੀਲ ਠੰਡੀ ਆ ਚੋਣ ਚਾਣ ਨੂੰ ਜੀ?
ਹਾਂ।
ਠੀਕ ਆ ਮਿੱਤਰੋ, ਚੋਣ ਚਾਣ ਨੂੰ ਠੰਡੀ ਲੈ ਸਕਦੇ ਹੋ। ਹਾਂ ਲੈ ਬਸ ਬਣ ਦਿਓ ਬਸ। ਥਣ ਦੇ ਵੀ ਪਾਣੀ ਸਭੀ ਨਿਕਲ ਗੋਲ ਜਾਣ ਵਾਲੀਆਂ ਵਹਿੜਾਂ ਦੇਖ ਸਕਦੇ ਬਈ। ਓਕੇ ਆ, ਚੋਣ ਟਾਈਮ ਆ ਸ਼ਾਮ ਦਾ।
ਮਾਤਾ ਪੀੜ੍ਹੀ ਤੇ ਬਹਿ ਕੇ ਚੋਂਦੀ ਹੈ।
ਠੀਕ ਹੈ, ਇੰਨੀ ਸੀਲ ਆ ਹੈ ਜੀ।
ਪੀੜ੍ਹੀ ਤੇ ਬਹਿ ਕੇ ਚੋਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਵਹਿੜ ਹੀ ਦੱਸਦੀ ਹੈ ਬਾਈ। 200 400 ਚੋਣ ਵਾਲੀ ਚੀਜ਼ ਆ, ਸਿੰਗ ਹੀ ਸਿੰਗ ਆ ਕੱਲੇ। ਅੱਛਾ, ਕਾਲੀ ਪਹਿਲਣੀ ਆ ਬਾਈ? ਕਾਲੀ ਪਹਿਲਣੀ ਆ?
ਹਾਂ, ਕਾਲੀ ਪਹਿਲਣੀ।
ਠੀਕ ਆ। ਇਹ ਤੇ ਇਹ ਵੀ ਸੀਲ ਆ ਚੋਣ ਚਾਣ ਨੂੰ?
ਹਾਂਜੀ, ਇਹ ਵੀ ਇਹ ਬਹੁਤ ਸੀਲ ਹੈ ਜੀ।
ਠੀਕ ਆ। ਇਹਦਾ ਰੇਟ 45 ਹੁੰਦਾ ਵੀ 45 ਹੈ ਨਾ।
ਹਾਂ
ਤੋਰ ਦਿਓ ਇਹਨੂੰ ਵੀ ਮੜਿਆ, ਕਾਲੀ ਨੂੰ ਵੀ ਤੋਰ ਦਿਓ।
ਠੀਕ।
ਲੈ ਵੀ ਮਿੱਤਰੋ, ਇਹ ਵੀ ਤੁਹਾਨੂੰ ਤੋਰ ਕੇ ਵਿਖਾ ਦਿੰਦਾ ਮੈਂ। 45,000 ਰੁਪਏ ਇਹਦੀ ਡਿਮਾਂਡ। ਪਹਿਲਾਂ ਨਹੀਂ ਇਹ ਵਹਿੜੀ ਆ ਕਰਮ ਵਾਲੀ। ਥਣ ਲੇਵੇ ਦੀ, ਅਡਰ ਦੀ ਕੁਆਲਿਟੀ ਦੋਵੇਂ ਵਹਿੜਾਂ ਦੀ ਜ਼ਬਰਦਸਤ ਆ, ਕਿਉਂਕਿ ਹਜੇ ਦਿਨ ਪਏ ਆ। ਜਿਵੇਂ ਜਿਵੇਂ ਇਹਨਾਂ ਨੇ ਠੋਕਰਾਂ ਦੇ ਉੱਤੇ ਆਉਣਾ, ਜਿਵੇਂ ਜਿਵੇਂ ਇਹਨਾਂ ਨੇ ਆਪਦੀ ਤਿਆਰੀ ਦੇ ਵਿੱਚ ਮੁਕੰਮਲ ਹੋਣਾ, ਉਵੇਂ ਉਵੇਂ ਇਹਨਾਂ ਨੇ ਕਰਮਾਂ ਵਾਲੀਆਂ ਨੇ ਓਕੇ ਦੀ ਰਿਪੋਰਟ ਬਣ ਜਾਣਾ। ਕਿਉਂਕਿ ਜਿਵੇਂ ਜਿਵੇਂ ਇਹਨਾਂ ਨੂੰ ਦਿਨ ਹੋਣਗੇ ਸੂਈਆਂ ਨੂੰ, ਇਹਨਾਂ ਨੇ ਦੁੱਧ ਵਾਲਾ ਲੈਵਲ ਲੇਵੇ ਦੇ ਵਿੱਚ ਲੈ ਕੇ ਆਉਣਾ, ਉਵੇਂ ਉਵੇਂ ਇਹਨਾਂ ਨੇ ਕੁਆਲਿਟੀ ਜਿਹੜੀ ਆਪਦੇ ਲੇਵੇ ਦੀ ਬਣਾ ਜਾਣੀ ਆ ਮਿੱਤਰੋ। ਔਰ ਮੈਂ ਪਹਿਲਾਂ ਵੀ ਇਸ ਤਰ੍ਹਾਂ ਹੀ ਕਿਹਾ ਸੀ, ਮੈਂ ਕਿਹਾ ਸੋਚ ਕੋਈ ਹੋਰ ਨਾ ਜਾਵੇ ਬਾਈ ਸਹਿ ਗਾਈਆਂ ਸੂਈਆਂ ਕਿਤੇ ਗੱਭਣਾਂ ਵਾਲੀ ਡਿਟੇਲ ਦੇਈ ਜਾਂਦਾ ਹੋਵੇ। ਨਹੀਂ, ਮੈਂ ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹਨੇ ਬਾਈ ਜੇ ਲਿਆਓ ਜੀ, ਜਿਵੇਂ ਜਿਵੇਂ ਇਹਨਾਂ ਨੇ ਹੋਰ ਦੁੱਧ ਬਣਾਉਣਾ ਆਪਦੇ 15 14 15 ਕਿਲੋ ਦੁੱਧ ਵੱਛੀ ਹੱਸ ਕੇ ਦੇਈ ਜਾਊਗੀ ਬਾਈ। ਲਿੱਸੀ ਲਿੱਸੀ ਆ, ਕੱਲੀ ਵੈੜ ਦੀ ਕੁਆਲਿਟੀ ਜ਼ਰੂਰ ਹੈਗੀ ਹਨਾ ਬਾਈ।
ਹਾਂਜੀ।
ਚੋਣ ਚਾਣ ਚੰਗਾ ਲੱਗਾ, ਬਾਕੀ ਖਾਣ ਪੀਣ ਨੂੰ ਚੰਗੀ ਹੋਵੇ।
ਹਾਂ, ਇਹਦਾ ਤਾਂ 16 17 18 ਤੈਨੂੰ ਲਾਊਗੀ ਇਹ।
ਦਾ ਡੱਬੀ ਦਾ ਸਿੰਘਾਂ ਵਾਲੀ ਦਾ ਦੇ ਦੂਗੀ ਗਾਂ ਬਾਈ ਦੁੱਧ ਵਾਲੀਆਂ ਗਾਂ।
ਹਾਂਜੀ।
ਇੱਕ ਗੱਲ ਹੈਗੀ ਵੀ ਘਰੇ ਦੁੱਧ ਪਾਉਣ ਵਾਲੇ ਬੰਦੇ ਨੂੰ ਲਾਹੇਵੰਦ ਚੀਜ਼ਾਂ, ਫੈਟ ਵਾਲਾ ਦੁੱਧ ਦੇਣਗੀਆਂ।
ਹਾਂ, ਫੈਟ।
ਤੇ ਆਹ ਬਾਈ ਜਰਸੀ ਕਿੰਨੇ ਦਿਨ ਲੈ ਜੂਗੀ ਹਜੇ?
ਇਹ ਲੈ ਜੂਗੀ ਦੋ ਕੁ ਦਿਨ ਲਿਜਾਊਗੀ, ਵੱਧ ਤੋਂ ਵੱਧ ਤਿੰਨ ਲੈ ਜੂਗੀ।
ਠੀਕ ਹੈ, 2-3 ਦਿਨ ਹੀ ਲਊਗੀ ਹਨਾ।
ਹੂੰ।
ਠੀਕ ਆ ਬਾਈ, ਲਿਆਈ ਬਾਈ ਕੱਢ ਕੇ ਬਾਹਰ ਨੂੰ ਖੋਲ ਕੇ ਇਹਨੂੰ ਵੇਖਣੀ। ਪੱਕੀਆਂ ਹੀ ਬੰਨ ਦਿੰਦਾ ਬਾਈ ਹਨਾ।
ਹੈਂ?
ਹੈ ਕੌਰੇ ਬਾਈ, ਬੰਨ ਪੱਕੀਆਂ ਹੀ ਦਿੰਦਾ ਵੀ ਖੋਲਣ ਨਾ ਛੇਤੀ।
ਹਾਂ, ਉਹ ਆਏ ਨਾ ਫਿਰ ਮੈਂ ਇੱਥੇ ਪਿਆਰ ਨਾਲ ਕਈ ਵਾਰੀ ਬਾਹਰ ਬੂਰ ਨੂੰ ਉੱਠ ਜਾਂਦਾ, ਫਿਰ ਇਹ ਹੱਥ ਨਹੀਂ ਲਾਉਂਦੀਆਂ ਬੁੜੀਆਂ, ਡਰਦੀਆਂ।
ਹਾਂ, ਨਹੀਂ ਸਹੀ ਆ, ਪੱਕਾ ਹੀ ਪਸ਼ੂ ਬੰਨਿਆ ਹੋਵੇ।
ਹਾਂ,
ਮੈਂ ਕਈ ਬੰਦੇ ਦਾ ਸੰਗਲ ਪੱਕੇ ਪਾਏ ਹੋਏ ਆ ਬਾਈ ਕੋਰੇ। ਚੋਣ ਟਾਈਮ ਆ, ਇਹਨਾਂ ਨੂੰ ਭਾਰੀ ਭਰੀ ਕੀ ਕਰ ਲੈ ਟਾਈਮ ਆਹ ਹੀ ਬਾਲੀ ਕਾਲੀ ਆ ਦੋਵੇਂ।
ਆਏ ਨਾ ਲੇਟ। ਹਾਂ, 5 5:30 ਦੇ ਟਾਈਮ 'ਚ ਚੋਈਆਂ ਜਾਂਦੀਆਂ।
ਠੀਕ ਆ, 5:30 6 ਠੀਕ ਆ। ਤੇ ਦੁੱਧ ਫਿਰ ਘਰੇ ਹੀ ਲੈ ਕੇ ਆਉਂਦੇ ਕਿ ਡੈਰੀ ਪਾ ਕੇ ਆਉਣੇ?
ਇਹਨੇ ਡੇਅਰੀ ਪਾ ਕੇ।
ਠੀਕ ਹੈ, ਲਿਆ ਬਾਈ, ਲੈ ਮਿੱਤਰੋ ਆ ਬਣੂਗੀ ਬਹੁਤ, ਬਣ ਬਣ ਕੇ ਤਾਂ ਕਮਲੀ ਹੋ ਜੂ ਥੱਲੋਂ ਗਾਂ। ਹਾਂ ਸਹੀ ਗੱਲ ਹੈ ਬਾਈ, ਕਰਮਾਂ ਵਾਲੀ ਦੀ ਬਰੀਡ ਬਹੁਤ ਆਜ਼ਾਦ ਬਹੁਤ ਆ ਯਾਰ।
ਹਾਂ,
ਇਹ ਕਿੰਨੇ ਦੀ ਦੇ ਦਈਏ ਬਾਈ ਯਾਰ?
ਇਹ ਆਪਾਂ
57,000 ਦੀ ਦੇ ਦਈਏ।
ਹਾਂਜੀ
ਠੀਕ ਆ ਬਾਈ, ਲੈ ਮਿੱਤਰੋ
ਤੂੰ ਵਾਲੀ ਐਂ ਕੋਈ ਲੈ ਜੂਗਾ ਇਹ।
ਠੀਕ ਹੈ, ਇਹਦੇ ਥੱਲੋਂ ਬਹੁਤ ਬਣੂਗੀ ਬਾਈ, ਤਿਲਕਣ ਹੋ ਜਾਂਦੀ ਘਰੇ ਪਤਾ ਲਈਦੇ ਮੈਟ ਤਿਲਕਣ ਬਣਾਉਂਦੇ ਬਾਈ, ਇਹ ਗੱਲ ਮੰਨਣੀ ਪਊਗੀ।
ਹੂੰ।
ਅੱਛਾ ਨੰਬਰ ਬਾਈ ਕੋਲੇ ਕਿੰਨਾ ਆਪਣਾ?
98782 52757।
ਇੱਕ ਵਾਰੀ ਹੋਰ ਬੋਲ ਦਈਏ।
98782 52757।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਕੋਰੇ ਨਾਲ ਗੱਲ।